ਸੀ। ਇਸ ਕਰਕੇ ਜਿਹੜਾ ਇਹ ਮਨੁੱਖੀ ਸਰੀਰ ਆ, ਇਹਦੇ ਵੱਲ ਧਿਆਨ ਦੇਣਾ ਬਹੁਤ ਲੋੜ ਹੈ। ਸਭ ਤੋਂ ਜਿਹੜੀ ਜ਼ਰੂਰੀ ਆ, ਇਹ ਸਾਡੀ ਤੰਦਰੁਸਤ ਸਿਹਤ ਹੈਗੀ ਆ। ਜੇ ਸਿਹਤ ਠੀਕ ਆ ਤਾਂ ਸਭ ਕੁਝ ਠੀਕ ਆ। ਇਹਨੂੰ ਠੀਕ ਰੱਖਣ ਵਾਸਤੇ ਆਪਾਂ ਜ਼ਰੂਰ ਧਿਆਨ ਰੱਖੀਏ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈਗੀ ਆ ਵੀ ਮੋਟਰਸਾਈਕਲ, ਸਕੂਟਰ, ਗੱਡੀ ਦਾ ਕਿੰਨਾ ਧਿਆਨ ਰੱਖਦੇ ਆ। ਉਹਦੇ 'ਚ ਅਸੀਂ ਤੇਲ ਵਾਲੇ, ਮਤਲਬ ਗੱਡੀ ਜਿਹੜੀ ਹੈਗੀ ਆ, ਪੈਟਰੋਲ ਵਾਲੀ ਪੈਟਰੋਲ ਪਾਉਂਦੇ ਆ ਤੇ ਡੀਜ਼ਲ ਵਾਲੀ ਡੀਜ਼ਲ ਪਾਉਂਦੇ ਆ। ਕਿੰਨਾ ਧਿਆਨ ਰੱਖਦੇ? ਬਿਲਕੁਲ ਇਹਦਾ ਵੀ ਧਿਆਨ ਰੱਖਣਾ। ਜੇ ਅਸੀਂ ਧਿਆਨ ਨਹੀਂ ਰੱਖਾਂਗੇ ਤਾਂ ਇਹ ਵੱਡੀ ਪੱਧਰ ਤੇ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਜਿਹਦਾ ਖਮਿਆਜਾ ਹੈਗਾ ਉਹ ਸਾਡੀਆਂ ਮਤਲਬ ਸਾਰੇ ਪਰਿਵਾਰ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ। ਤੁਸੀਂ ਦੇਖੋ, ਇੱਕ ਛੋਟੀ ਜਿਹਾ ਇੱਕ ਮਤਲਬ ਤਮਾਕੂ ਦੀ ਪੁੜੀ ਹੈਗੀ ਆ, ਉਹਦੇ ਉੱਪਰ ਸੱਤਰ ਪਰਸੈਂਟ ਜਿਹੜਾ ਉਹਦਾ ਹਿੱਸਾ ਹੈਗਾ, ਉਹਦੇ ਤੇ ਕੈਂਸਰ ਦੀ ਫੋਟੋ ਬਣਾਈ ਹੈਗੀ ਆ। ਜਿੰਨੇ ਅੰਕੜੇ ਆ ਦੁਨੀਆ ਦੇ, ਹਰ ਸਾਲ ਪੱਚੀ ਲੱਖ ਮੌਤਾਂ ਸਿਰਫ ਤੇ ਸਿਰਫ ਤਮਾਕੂ ਨਾਲ ਹੋਈਆਂ ਪ੍ਰੋਬਲਮਾਂ ਕਰਕੇ ਹੋ ਰਹੀਆਂ ਪੂਰੀ ਦੁਨੀਆ ਦੇ ਵਿੱਚ ਪੱਚੀ ਲੱਖ, ਤੇ ਤੀਹ ਲੱਖ ਬੱਚੇ ਆ ਜਿਹੜੇ ਸਾਡੇ ਉਹ ਅਪਾਹਜ ਪੈਦਾ ਹੋ ਰਹੇ ਆ। ਇਸ ਕਰਕੇ ਕਿਉਂਕਿ ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ, ਗਰਭਵਤੀ ਔਰਤਾਂ ਨੇ, ਉਹ ਜਾਂ ਖੁਦ ਤਮਾਕੂ ਦੀ ਵਰਤੋਂ ਕਰਦੀਆਂ ਜਾਂ ਉਹਨਾਂ ਦੇ ਘਰ ਵਿੱਚ ਤਮਾਕੂ ਦੀ ਵਰਤੋਂ ਕੀਤੀ ਜਾਂਦੀ ਆ ਜਿਹਦੇ ਕੋਲੇ ਨੇੜੇ ਰਹਿੰਦੀਆਂ ਨੇ, ਉਹਦੇ ਨਾਲ ਅਪਾਹਜ ਬੱਚੇ ਪੈਦਾ ਹੋ ਰਹੇ ਨੇ ਤੀਹ ਲੱਖ ਹਰ ਸਾਲ। ਤੁਸੀਂ ਦੇਖੋ, ਸਿਰਫ ਤਮਾਕੂ ਨੇ ਹੀ ਸਾਡੀ ਜਿਹੜੀ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈਗਾ, ਉਹ ਤੇ ਵੀ ਖਤਰਾ ਖੜਾ ਸਿੱਧ ਕਰਤਾ, ਤੇ ਜਿਹੜੇ ਅਸੀਂ ਖੁਦ ਹੈਗੇ ਆ, ਮਤਲਬ ਕੈਂਸਰ ਹੋ ਜਾਣਾ ਜਾਂ ਹੋਰ ਲੀਵਰ ਦਾ ਜਾਂ ਫੂਡ ਪਾਈਪ ਦਾ ਹੋ ਜਾਣਾ, ਜਿਹੜੇ ਪਰਿਵਾਰਾਂ ਨਾਲ ਬੀਤਦੀ ਆ ਉਹਨਾਂ ਪਰਿਵਾਰਾਂ ਨੂੰ ਪਤਾ ਹੈਗਾ। ਸੋ ਇਸ ਕਰਕੇ ਜ਼ਰੂਰੀ ਆ ਵੀ ਆਪਾਂ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣ ਦੇ ਲਈ ਆਪਾਂ ਜ਼ਰੂਰ ਆਪੋ ਆਪਣੀ ਜਿਹੜੀ ਸਮਰੱਥਾ ਹੈਗੀ ਆ, ਯੋਗਦਾਨ ਪਾਈਏ। ਦੂਸਰੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਹੈਗਾ, ਸਾਡੇ ਅਸੀਂ ਜਦੋਂ ਅਸੀਂ ਆਪਣਾ ਧਰਮ ਲਿਖਾਉਂਦੇ ਆ, ਉਦੋਂ ਬਹੁਤ ਗਿਣਤੀ ਮਤਲਬ ਸਿੱਖ ਲਿਖਾਉਂਦੇ ਹੈਗੇ ਆ। ਬਾਕੀ ਸਾਰੇ ਧਰਮ ਆ ਜਿਹੜੇ ਅਕਾਲ ਤਖਤ ਸਾਹਿਬ ਨੂੰ ਬੜਾ ਸਤਿਕਾਰ ਦਿੰਦੇ ਹੈਗੇ ਆ। ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਵਾ। ਹੁਕਮਨਾਮਾ ਕੀ ਜਾਰੀ ਹੋਇਆ ਹੈਗਾ? ਉਹ ਇਹ ਹੋਇਆ ਵਾ ਵੀ ਕੁੜੀ ਮਾਰ ਤੇ ਲੜੀ ਮਾਰ ਨਾਲ ਸਿੱਖ ਕਦੇ ਸਾਂਝ ਨਹੀਂ ਰੱਖਣਗੇ। ਕੁੜੀ ਕੁੜੀ ਮਾਰ ਧੀਆਂ ਸਾਡੇ ਮਾਰੀਆਂ ਗਈਆਂ ਅੱਜ ਤੋਂ ਪੱਚੀ ਸਾਲ ਪਹਿਲਾਂ। ਬੜਾ ਕੁਛ ਇੱਥੇ ਅਸੀਂ ਕੀਤਾ ਹੈਗਾ। ਡਾਕਟਰਾਂ ਦਾ ਵੀ ਲਾਇਆ ਹੁੰਦਾ ਸੀ ਲਿਖ ਕੇ ਬਈ ਅੱਜ ਤੁਸੀਂ ਪੰਦਰਾਂ ਸੌ ਉਹ ਕਰੋ ਤੇ ਲੱਖਾਂ ਰੁਪਈਆ ਬਚਾਓ। ਇਹ ਅਸੀਂ ਵੱਡੀ ਗਿਣਤੀ 'ਚ ਧੀਆਂ ਮਾਰੀਆਂ, ਧੀਆਂ ਮਾਰੀਆਂ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, ਉਹਦੀ ਉਲੰਘਣਾ ਕੀਤੀ ਹੈਗੀ ਆ। ਦੂਸਰਾ ਹੈਗਾ ਨੜੀ ਮਾਰ। ਨੜੀ ਮਾਰ ਕਿਸੇ ਸਮੇਂ ਦੇ ਉੱਪਰ ਮਤਲਬ ਜਿਹੜੀ ਤਮਾਕੂ ਨੂੰ ਤਮਾਕੂ ਨਾਲ ਹੋ ਰਹੀਆਂ ਬਿਮਾਰੀਆਂ ਤੇ ਬੜੀ ਰਿਸਰਚ ਹੋਈ। ਅੱਜ ਇੱਥੇ ਆਪਣੇ ਅੜੀਸਰ ਸਾਹਿਬ ਗੁਰਦੁਆਰਾ ਹੈਗਾ, ਉੱਥੇ ਵੀ ਗੁਰੂ ਸਾਹਿਬ ਦਾ ਘੋੜਾ ਜਾ ਰਿਹਾ ਸੀ, ਉਹਦੇ ਨੂੰ ਮੋੜਾ ਨਹੀਂ ਕੱਟਿਆ, ਕਿਉਂਕਿ ਅੱਗੇ ਖੇਤੀ ਹੈ ਜਿਹੜੀ ਉਹ ਤਮਾਕੂ ਦੀ ਹੋਈ ਪਈ ਸੀ। ਪਰ ਤੁਸੀਂ ਵੇਖੋ ਉੱਥੇ ਅੱਜ ਕੀ ਹੋਇਆ, ਉੱਥੇ ਇਹ ਜਾਣੀ ਚੜ੍ਹਾਵੇ ਚੜ੍ਹਨ ਲੱਗੇ, ਉੱਥੇ ਜਾਣ ਲੱਗੇ ਲੋਕ ਜਿਨ੍ਹਾਂ ਦੀ ਮਤਲਬ ਫਾਈਲ 'ਚ ਕੋਈ ਪ੍ਰੋਬਲਮ ਆ ਰਹੀ ਆ, ਉਹਦਾ ਵੀਜ਼ਾ ਨਹੀਂ ਲੱਗ ਰਿਹਾ। ਉਹਦਾ ਕੀ ਵੀਜ਼ੇ ਦਾ ਕੀ ਮਤਲਬ ਸੀਗਾ? ਸਿਰਫ ਵੀਜ਼ਾ ਮਤਲਬ ਕੀ ਸੀ? ਮਤਲਬ ਇਹ ਸੀ ਤਮਾਕੂ ਦੀ ਰੋਕਥਾਮ ਵਾਸਤੇ ਸੀ। ਗੁਰੂ ਸਾਹਿਬ ਦਾ ਘੋੜਾ ਇੱਕ ਜਾਨਵਰ ਸੀ, ਉਹ ਵੀ ਉੱਧਰ ਨੂੰ ਨਹੀਂ ਸੀ ਗਿਆ।
ਅੱਜ ਤੁਸੀਂ ਵੇਖੋ, ਅਸੀਂ ਭੁੱਲ ਗਏ ਆ ਤਮਾਕੂ ਦੀ ਪੂਰੀ ਬਾਹਰ ਚ ਉੱਥੇ ਗੁਰਦੁਆਰਾ ਸਾਹਿਬ ਸਾਈਡਾਂ ਤੇ ਰੱਖ ਕੇ ਮੱਥਾ ਟੇਕ ਆਉਂਦੇ ਆ। ਉਹ ਗੱਲ ਅਸੀਂ ਭੁੱਲ ਗਏ। ਸਿਰਫ ਉਹ ਉੱਥੇ ਜਿਹੜੀ ਫਾਈਲ ਬੱਚੇ ਦੀ ਫਾਈਲ ਨਹੀਂ ਐ ਹੋ ਰਹੀ, ਉਹਦਾ ਵੀਜ਼ੇ ਦੀ ਕੋਈ ਪ੍ਰੋਬਲਮ ਆ ਗਈ, ਕਿੱਧਰ ਨੂੰ ਮੋੜਾ ਖਾ ਗਿਆ। ਸੋ ਇਸ ਕਰਕੇ ਜੇ ਉੱਥੇ ਅਸੀਂ ਜਾਣਾ, ਮੈਂ ਤਾਂ ਕਹਿੰਦਾ ਜਾਣਾ ਚਾਹੀਦਾ, ਜਾਓ ਅਸੀਂ ਉੱਥੇ ਸਹੁੰ ਖਾਓ, ਮੈਂ ਤਮਾਕੂ ਨਹੀਂ ਵਰਤੋਂ ਨਹੀਂ ਕਰੂੰਗਾ, ਮੈਂ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਵਰਤਣ ਦਊਂਗਾ, ਨਹੀਂ ਵਰਤੂੰਗਾ। ਇਹ ਸਹੁੰ ਖਾ ਕੇ ਆਓ, ਤੁਹਾਡਾ ਘਰ ਵੈਸੇ ਹੀ ਖੁਸ਼ਹਾਲ ਬਣ ਜੂ। ਉੱਥੇ ਫਾਈਲਾਂ ਦੀ ਕੋਈ ਲੋੜ ਹੀ ਨਹੀਂ ਪੈਣੀ ਹੈਗੀ, ਤੁਹਾਡਾ ਇੱਥੇ ਹੀ ਰੰਗਲਾ ਪੰਜਾਬ ਹੈਗਾ। ਇਸ ਕਰਕੇ ਜਿਹੜੇ ਬੱਚੇ ਜਾਂ ਸਾਡੇ ਅੱਜ ਕੁਰਾਹੇ ਪਏ ਹੋਏ ਆ, ਉਹਨਾਂ ਪਰਿਵਾਰਾਂ ਦੀ ਹਾਲਤ ਜਿਹੜੀ ਬੜੀ ਤਰਸਯੋਗ ਹੈਗੀ ਆ। ਜਿਹੜਾ ਨਸ਼ਾ ਹੈਗਾ ਨਾ, ਨਸ਼ਾ ਇੱਕ ਛੋਟਾ ਜਿਹਾ ਸ਼ਬਦ ਹੈਗਾ, ਇੱਕ ਫਾਰਸੀ ਤੋਂ ਆਇਆ ਪੰਜਾਬੀ 'ਚ ਸ਼ਬਦ ਹੈਗਾ। ਇਹ ਢਾਈ ਅੱਖਰਾਂ ਦਾ ਮਤਲਬ ਸ਼ਬਦ ਆ, ਜਿਹਨੇ ਵੱਡੇ ਵੱਡੇ ਦੀਆਂ ਗੋਡੀਆਂ ਲਵਾਤੀਆਂ। ਕਹਿੰਦੇ ਕਹਾਉਂਦੇ ਆ ਜਿਹੜੇ ਉਹ ਮਤਲਬ ਜਬਨ ਕੋ ਨੀਵਾਂ ਉਹ ਕਰਦੇ, ਉਹ ਇਹ ਜਿਹੇ ਇਸ ਤਰ੍ਹਾਂ ਦੇ ਪਰਿਵਾਰ ਬਣ ਗਏ, ਉਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਹੈਗਾ। ਨਸ਼ੇ ਨੇ ਇੰਨੀ ਮਤਲਬ ਆਪਦਾ ਜਿਹੜਾ ਰੰਗ ਜਿਹੜਾ ਦਿਖਾਇਆ ਹੋਇਆ ਹੈਗਾ। ਇੱਕ ਮਤਲਬ ਇੱਕ ਕਿਤਾਬ ਹੈਗੀ ਹੈ ਜੀਵੇ ਜਵਾਨੀ। ਉਹ ਜਿਹੜੀ ਕਿਤਾਬ ਹੈਗੀ ਆ, ਇੱਕ ਐਸਐਸਪੀ ਰਿਟਾਇਰਡ ਨੇ ਉਹਨਾਂ ਨੇ ਲਿਖੀ ਆ। ਉਹਦੇ ਉਹਨੇ ਸੱਚੀਆਂ ਕਹਾਣੀਆਂ ਲਿਖੀਆਂ ਹੋਈਆਂ। ਇੱਕ ਬੱਚਾ ਜਿਹੜਾ ਪਰਿਵਾਰ ਦਾ ਇਕੱਲਾ ਬੱਚਾ ਹੈਗਾ, ਉਹ ਵਧੀਆ ਪੜ੍ਹ ਰਿਹਾ, ਅੱਗੇ ਜਾਂਦਾ, ਕਾਲਜ ਜਾਂਦਾ, ਉਹਦੀ ਸੰਗਤ ਇਸ ਤਰ੍ਹਾਂ ਦੀ ਮਿਲ ਜਾਂਦੀ ਹੈਗੀ ਆ, ਉਹ ਕੁਰਾਹੇ ਪੈ ਜਾਂਦਾ, ਨਸ਼ੇ ਕਰਨ ਲੱਗ ਜਾਂਦਾ। ਜਿਹੜੇ ਘਰਾਂ ਦੇ ਵਿੱਚ ਨਸ਼ੇ ਬੱਚੇ ਨਸ਼ੇ ਕਰਦੇ ਆ, ਉਹਨਾਂ ਪਰਿਵਾਰਾਂ ਦੀ ਹਾਲਤ ਆ ਜਿਹੜੀ ਆਰਥਿਕ ਤੌਰ ਤੇ ਵੀ ਮਾੜੀ ਹੁੰਦੀ ਆ, ਉਹ ਸਰੀਰਕ ਤੌਰ ਤੇ ਉਹਨੂੰ ਰੋਗ ਲੱਗ ਜਾਂਦੇ ਆ। ਉਹਦੀ ਮਾਂ ਜਿਹੜੀ ਹੈਗੀ ਆ, ਉਹ ਬਿਮਾਰ ਰਹਿਣ ਲੱਗੀ, ਬੀਪੀ ਸ਼ੂਗਰ ਵਧਣ ਲੱਗ ਗਿਆ, ਤੇ ਇੱਕ ਐਸਾ ਦਿਨ ਆਉਂਦਾ ਉਹਦੀ ਰਾਤ ਮੌਤ ਹੋ ਜਾਂਦੀ। ਮੌਤ ਹੋਣ ਤੋਂ ਬਾਅਦ ਜਿਹੜਾ ਸ਼ਰੀਕਾ ਕਬੀਲਾ ਘਰੇ ਆ ਕੇ ਬੈਠ ਜਾਂਦਾ ਹੈਗਾ ਤੇ ਸਵੇਰੇ ਰਿਸ਼ਤੇਦਾਰ, ਸਨੇਹੀ, ਦੋਸਤ ਮਿੱਤਰ ਆ ਜਾਂਦੇ ਆ। ਜਿਹੜਾ ਉਹ ਬੱਚਾ ਹੈਗਾ, ਉਸ ਅੰਮੜੀ ਦਾ ਮਤਲਬ ਉਹਦੇ ਦੁੱਧ ਨਾਲ ਪਾਲਿਆ ਹੋਇਆ ਤੇ ਖੂਨ ਦਾ ਜਾਇਆ ਉਹ ਬੱਚਾ ਜਿਹੜਾ ਕੋਲੇ ਬਹਿੰਦਾ ਆਪਣੀ ਮਾਂ ਦੇ, ਸਾਰੀ ਰਾਤ ਕੋਲ ਬੈਠਾ ਰਹਿੰਦਾ ਹੈਗਾ, ਤੇ ਸਵੇਰੇ ਦੁਪਹਿਰ ਤੋਂ ਬਾਅਦ ਤੱਕ ਰਿਸ਼ਤੇਦਾਰ ਸਾਰੇ ਆ ਜਾਂਦੇ ਆ। ਉਹ ਗੱਲ ਧਿਆਨ ਨਾਲ ਸੁਣ ਲਿਆ, ਹੁੰਦਾ ਕੀ ਸਾਡੇ ਸਮਾਜ ਕੀ ਹੋਇਆ ਪਿਆ ਸਾਡੀ ਇਹ ਗੁਰੂਆਂ ਪੀਰਾਂ ਦੀ ਧਰਤੀ ਤੇ। ਜਦੋਂ ਸਾਡੇ ਇੱਕ ਪਰੰਪਰਾ ਹੈਗੀ ਆ, ਜਦੋਂ ਉਸ ਮਾਂ ਨੂੰ ਉਹਦੇ ਇਸ਼ਨਾਨ ਕਰਵਾਇਆ ਗਿਆ, ਸ਼ਮਸ਼ਾਨ ਘਾਟ ਲਿਜਾਣ ਵਾਸਤੇ ਤਿਆਰੀ ਕੀਤੀ ਜਾਂਦੀ ਆ, ਸਾਡੇ ਇੱਕ ਪਰੰਪਰਾ ਹੈਗੀ ਆ, ਅਸੀਂ ਮੱਥਾ ਟੇਕਦੇ ਆ, ਦਸ ਵੀਸਾਂ ਉਹਦੇ ਪੈਰਾਂ ਤੇ ਮਤਲਬ ਸਿਰ ਝੁਕਾਉਂਦੇ ਆ, ਆਪਣਾ ਪੈਸਾ ਵੀ ਟੇਕਦੇ ਆ। ਹੁਣ ਬੱਚੇ ਤੇ ਕੀ ਉੱਥੇ ਕੀ ਹੁੰਦਾ ਹੈਗਾ, ਬੱਚਾ ਰਾਤ ਦਾ ਆਪਣੀ ਅੰਮੀ ਦੇ ਕੋਲ ਬੈਠਾ ਹੈਗਾ, ਉਹਦੀ ਮਤਲਬ ਮਮਤਾ ਹੈਗੀ ਆ, ਉਹਦੇ ਨਾਲ ਜੁੜੀ ਹੋਈ ਆ, ਮੇਰੀ ਮਾਂ ਮਰ ਗਈ, ਮਤਲਬ ਕੱਲਾ ਉਹ ਪੁੱਤ ਸੀਗਾ, ਮਾਂ ਦੇ ਚਾਅ ਹੁੰਦੇ ਆ, ਹਜੇ ਉਹਨੇ ਮਤਲਬ ਘੋੜੀ ਚੜ੍ਹਨਾ ਸੀ, ਸੋ ਉਹਦੇ ਸੀਗੇ ਚਾਅ ਸੀਗੇ, ਪਰ ਉਹ ਮਾਂ ਮਰ ਗਈ, ਰਾਤ ਦਾ ਬੈਠਾ ਹੈਗਾ। ਜਿਹੜਾ ਚਿੱਟਾ ਖਾਣ ਵਾਲਾ, ਉਹਦੀ ਹਾਲਤ ਬੜੀ ਤਰਸਯੋਗ ਹੁੰਦੀ ਹੈਗੀ ਆ। ਉਹਨੂੰ ਇਹ ਲੱਗਦਾ ਵੀ ਮੈਂ ਰਾਤ ਦਾ ਇੱਥੇ ਬੈਠਾ ਘਰੇ, ਮੈਂ ਕੁਛ ਖਾਧਾ ਨਹੀਂ ਹੈਗਾ ਤੇ ਮੇਰੇ ਕੋਲ ਨਾ ਤਾਂ ਨਸ਼ਾ ਹੈਗਾ ਤੇ ਨਾ ਮੇਰੇ ਕੋਲ ਕੋਈ ਪੈਸਾ ਹੈਗਾ। ਪਰ ਉੱਥੇ ਤੁਸੀਂ ਦੇਖੋ ਭਾਣਾ ਕੀ ਵਰਤਦਾ ਹੈਗਾ। ਉਹ ਜਿਹੜੇ ਪੈਸੇ ਪਏ ਆ ਮਾਂ ਦੀ ਦੇਹ ਦੇ ਉੱਤੇ, ਸਾਨੂੰ ਮਾਣ ਆਉਂਦਾ ਇਸ ਗੱਲ ਦਾ ਵੀ ਸਾਡੀ ਇਸ ਦੇਹ ਨੂੰ ਮੇਰਾ ਪੁੱਤ ਚੱਕੇ, ਮੇਰਾ ਪੋਤਾ ਚੱਕੇ, ਮੇਰਾ ਪੜੋਤਾ ਚੱਕੇ। ਪਰ ਤੁਸੀਂ ਵੇਖੋ, ਉਹ ਜਿਹੜੀ ਅੰਮੜੀ ਨੂੰ, ਉਹ ਅੰਮੀ ਨੂੰ ਚੱਕਣਾ ਸੀ ਉਹਦੇ ਪੁੱਤ ਨੇ, ਉਹ ਉਹ ਇਕੱਠ ਦੇ ਵਿੱਚੋਂ ਉਹ ਆਪਣੀ ਮਾਂ ਦੇ ਉੱਪਰ ਟੇਕੇ ਹੋਏ ਪੈਸਿਆਂ ਨੂੰ ਚੱਕ ਕੇ ਭੱਜ ਜਾਂਦਾ।
ਉਹ ਲੱਭ ਨਹੀਂ ਰਿਹਾ ਵੀ ਕਿੱਧਰ ਚਲਾ ਗਿਆ। ਮਾਂ ਵੀ ਚੱਕਣੀ ਆ ਵਿਚਾਰੀ, ਉੱਥੇ ਰਾਤ ਦੀ ਡੈੱਡ ਉਹਦੀ ਡੈੱਡ ਬੋਡੀ ਪਈ ਹੈਗੀ ਆ, ਤੇ ਉਹ ਜਿਹਨੇ ਮੋਢਾ ਦੇਣਾ ਉਸ ਅੰਮੀ ਨੂੰ, ਉਹ ਉੱਥੋਂ ਭੱਜ ਜਾਂਦਾ ਹੈਗਾ। ਉਹ ਜਦੋਂ ਕੋਈ ਦੱਸਦਾ ਵੀ ਇਹ ਫਲਾਣੇ ਨੇੜੇ ਦੇ ਕਿਸੇ ਪਿੰਡ ਚਲਾ ਗਿਆ ਨਸ਼ਾ ਕਰ, ਟੁੰਨ ਹੋਏ ਨੂੰ ਲਿਆਂਦਾ ਜਾਂਦਾ, ਫਿਰ ਉਹ ਜਿਹੜੀ ਕਰਮਾਂ ਮਾਰੀ ਉਹ ਮਾਂ ਹੈਗੀ ਆ, ਉਹ ਚੱਕੀ ਜਾਂਦੀ ਆ। ਇਹ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਦੀ ਇਹ ਅਸਲੀਅਤ ਹੈ।